ਦਿੱਲੀ ਤੋਂ ਇਹਨਾਂ ਦਾ ਭਾਂਡਾ ਮਾਂਜ ਕੇ ਉਹਨੇ ਇੱਥੇ ਪੰਜਾਬ 'ਚ ਭੇਜਿਆਗਾ, ਹਨਾ? ਆਮ ਆਦਮੀ ਪਾਰਟੀ ਨੂੰ ਦਿੱਲੀ ਤੋਂ ਚੰਗੀ ਤਰ੍ਹਾਂ ਹਰਾਇਆਗਾ। ਹੁਣ ਇਹਨਾਂ ਕੋਲੇ ਉੱਥੇ ਕੋਈ ਕਾਰੋਬਾਰ ਬਚਿਆ ਨਹੀਂ। ਹੁਣ ਜਿਹੜੀਆਂ HBSC ਐਸੀ ਵੈਲਵੋ ਬੱਸਾਂ ਨੇ, ਵੈਸੇ ਤਾਂ ਇਹ ਕਹਿ ਰਹੇ ਨੇ ਵੀ ਅਸੀਂ ਆਮ ਲੋਕਾਂ ਦੇ ਨੂੰ ਰੁਜ਼ਗਾਰ ਦੇ ਰਹੇ ਹਾਂ, ਪਰ ਜਿਹੜੇ ਕੋਈ ਆਮ ਲੋਕ ਨੇ ਉਹ 1.5 ਕਰੋੜ ਦੀ ਬੱਸ ਕੌਣ ਪਾ ਲੂਗਾ? ਜਿਹੜਾ ਆਮ ਕੋਈ ਗਰੀਬ ਵਿਅਕਤੀ ਆ ਜਾਂ ਕੋਈ ਸਧਾਰਨ ਵਿਅਕਤੀ ਆ, ਉਹ 1.5 ਕਰੋੜ ਦੀ ਬੱਸ ਨਹੀਂ ਪਾ ਸਕਦਾ। ਉਹ 1.5 ਡੇਢ ਡੇਢ 2 ਕਰੋੜ ਦੀਆਂ ਜੋ ਬੱਸਾਂ ਨੇਗੀਆਂ, ਉਹ ਇਹਨਾਂ ਦੇ ਦਿੱਲੀ ਵਾਲੇ ਚਹੇਤਿਆਂ ਦੀਆਂ ਨੇ ਜਾਂ ਪੰਜਾਬ ਦੇ ਜੋ ਮੰਤਰੀ ਨੇ ਉਹਨਾਂ ਦੀ ਆਪਣੀਆਂ ਹੋਣਗੀਆਂ ਜਾਂ ਉਹਨਾਂ ਦੇ ਜੋ ਕਰੀਬੀ ਨੇ ਉਹਨਾਂ ਦੀਆਂ ਹੋਣਗੀਆਂ। ਤਾਂ ਹੀ ਇਹਨਾਂ ਨੂੰ ਇੰਨੀ ਤੱਲੋਂ ਮੱਸੀ ਹੋਈ ਆ ਵੀ ਅਸੀਂ ਜਿਹੜੀਆਂ ਕਿਲੋਮੀਟਰ ਸਕੀਮ ਤੇ ਬੱਸਾਂ ਉਹ ਲੈ ਕੇ ਆਈਏ, ਕਿਉਂਕਿ ਜੋ ਉਹਦੇ ਘਾਟੇ ਨੇ ਉਹ ਅਸੀਂ ਮਹਿਕਮੇ ਨੂੰ ਪਹਿਲਾਂ ਗਿਣਾ ਚੁੱਕੇ ਆਂਗੇ, ਲਿਖਤੀ ਦੇ ਚੁੱਕੇ ਆ। ਸਾਡੇ ਨਾਲ ਟੇਬਲ ਟਾਕ ਕਰ ਲੈਣ, ਬੈਠ ਕੇ ਗੱਲਬਾਤ ਕਰ ਲੈਣ, ਕਿਉਂਕਿ ਜਦੋਂ ਵੀ ਸਾਡਾ ਕੋਈ ਸੰਘਰਸ਼ ਹੁੰਦਾ, ਅਸੀਂ 40 45 ਦਿਨ ਪਹਿਲਾਂ ਨੋਟਿਸ ਸਰਕਾਰ ਨੂੰ ਭੇਜਦੇ ਹਾਂ ਵੀ ਅਸੀਂ ਸਾਡਾ ਜੀ ਆਹ ਸੰਘਰਸ਼ ਆ, ਇਹ ਤੋਂ ਪਹਿਲਾਂ ਪਹਿਲਾਂ ਸਾਡਾ ਕੋਈ ਹੱਲ ਕੱਢਿਆ ਜਾਵੇ। ਫਿਰ ਵੀ ਮੀਟਿੰਗ ਬੁਲਾ ਕੇ ਘੱਟੋ ਘੱਟ 50 ਤੋਂ 55 ਮੀਟਿੰਗਾਂ ਨੇ ਜਿਹੜੀਆਂ ਸਾਡੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ, ਪਰ ਹਲੇ ਤੱਕ ਉਹਨਾਂ ਨੇ ਕੋਈ ਹੱਲ ਨਹੀਂ ਕੱਢਿਆ ਹੈਗਾ। ਸਿਰਫ ਇੱਕ ਇਹਨਾਂ ਦਾ ਉੱਦਣ ਜਿਹੜਾ ਹੁਣ 28 ਤਰੀਕ ਨੂੰ ਮਨਸਾ ਸੀ ਇਹਨਾਂ ਦੀ ਕਿਲੋਮੀਟਰ ਦੇ ਟੈਂਡਰ ਕੱਢਣ ਦੀ, ਜਿਵੇਂ ਵੀ ਅੱਜ ਵੀ ਸਾਨੂੰ ਇੱਥੇ ਅੱਜ ਰਾਤ ਨੂੰ ਕੱਢਿਆ, ਅੱਜ PRT ਦੇ ਵਿੱਚੋਂ ਕਿਲੋਮੀਟਰ ਸਧਾਰਨ ਬੱਸਾਂ ਟੈਂਡਰ ਕੱਢਣਾ ਸੀਗਾ। ਇਹਦੇ ਲਈ ਇਹਨਾਂ ਨੇ ਸਾਨੂੰ ਬਾਹਰ ਨਹੀਂ ਕੱਢਿਆ ਵੀ ਕਿਤੇ ਬਾਹਰ ਆ ਕੇ ਫਿਰ ਨਾ ਹੱਲਾ ਗੁੱਲਾ ਕਰਨ। ਅਸੀਂ ਕੋਈ ਹੱਲਾ ਗੁੱਲਾ ਕਰਨ ਨੂੰ ਭਰਤੀ ਤਾਂ ਹੋਏ ਨਹੀਂ, ਅਸੀਂ ਸਿਰਫ ਡਿਊਟੀਆਂ ਕਰਨ ਨੂੰ ਭਰਤੀ ਹੋਏ ਆਂਗੇ ਆਪਦੇ ਮਹਿਕਮੇ ਦੇ ਵਿੱਚ। ਜੇ ਅਸੀਂ ਆਪਦੇ ਮਹਿਕਮੇ ਨੂੰ ਬਚਾਉਣ ਦੀ ਲੜਾਈ ਨਹੀਂ ਲੜ ਸਕਦੇ, ਫਿਰ ਤਾਂ ਇਹਦਾ ਨਿਰਾ ਹੀ ਜ਼ਬਰ ਜਨਾਹ ਗਾ। ਇੱਕ ਪਾਸੇ ਤਾਂ ਸਰਕਾਰ ਆਪਣੇ ਸ਼ਹੀਦਾਂ ਦੇ ਦਿਹਾੜੇ ਮਨਾ ਰਹੀ ਆ, ਇੱਕ ਪਾਸੇ ਔਰੰਗਜ਼ੇਬ ਵਾਲੀ ਨੀਤੀ ਆ ਗਈ, ਜੇਲ੍ਹਾਂ 'ਚ ਡੱਕ ਰਹੀ ਆ, ਕੁੱਟ ਰਹੀ ਆ, ਮਾਰ ਰਹੀ ਆ ਵਰਕਰਾਂ ਨੂੰ, ਆਮ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ, ਖੱਜਲ ਖੁਆਰ ਕਰ ਰਹੀ ਆ। ਇਹ ਕਿੱਥੋਂ ਦਾ ਇਨਸਾਫ ਹੈਗਾ?